ਪਿੰਡ ਖੇਤਲਾ 'ਚ ਸਮੁੱਚੀ ਪ- ਨਗਰ ਪੰਚਾਇਤ ਜਿਹੜੀ ਆ ਉਹ ਹਾਜ਼ਰ ਆ ਗਈ। ਅੱਜ ਦੋ ਜਿਹੜੇ ਕੰਮ ਨੇ ਉਹ ਇੱਥੇ ਸ਼ੁਰੂਆਤ ਹੋਏ ਨੇ, ਤੀਜਾ ਸੜਕ ਦਾ ਹੈਗਾ। ਪਹਿਲਾ ਕੰਮ ਆ ਕਿ ਲਗਭਗ ਚੌਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਡਿਸਪੈਂਸਰੀ ਜਿਹੜੀ ਆ, ਪਿੰਡ 'ਚ ਬਹੁਤ ਮੰਗ ਸੀ ਕਿ ਡਿਸਪੈਂਸਰੀ ਦੀ ਜਿਹੜੀ ਬਿਲਡਿੰਗ ਆ ਦੂਜੇ ਪਾਸੇ ਉਹ ਬਣ ਰਹੀ ਆ। ਤੋਂ ਤੇਈ ਲੱਖ ਰੁਪਏ ਦੇ ਨਾਲ ਪੰਚਾਇਤ ਘਰ ਜਿਹੜਾ ਇਸ ਜਗ੍ਹਾ ਤੇ ਪੰਚਾਇਤ ਘਰ ਉਹ ਵੀ ਬੜੀ ਜਲਦੀ ਹੋਂਦ ਵਿੱਚ ਆਊਗਾ ਤੇ ਨਾਲ ਹੀ ਲਾਇਬ੍ਰੇਰੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਹਰ
ਦੀਵਾਲੀ ਧਮਾਕਾ, ਅੱਜ ਹੀ ਪਹੁੰਚੋ ਗੋਇਲ ਆਟੋ ਇੰਟਰਪ੍ਰਾਈਜ਼ਸ ਵਿਖੇ। ਹੁਣ ਦੀਵਾਲੀ ਮੌਕੇ ਬਣ ਜਾਓ ਸ਼ਾਨਦਾਰ ਬਾਈਕ ਦੇ ਮਾਲਕ। ਪੰਜ ਹਜ਼ਾਰ ਤੋਂ ਗਿਆਰਾਂ ਹਜ਼ਾਰ ਤੱਕ ਦੀ ਕਰੋ ਬਚਤ, ਆਸਾਨ ਕਿਸ਼ਤਾਂ ਤੇ ਲੈ ਜਾਓ ਚਮਚਮਾਉਂਦਾ ਬਾਈਕ ਬਿਨਾਂ ਕਾਗਜ਼ੀ ਕਾਰਵਾਈ ਦੇ। ਅੱਜ ਹੀ ਪਹੁੰਚੋ ਤੁਹਾਡਾ ਆਪਣਾ ਜਾਣਿਆ ਪਹਿਚਾਣਿਆ ਸਭ ਤੋਂ ਪੁਰਾਣਾ ਸ਼ੋਰੂਮ ਗੋਇਲ ਆਟੋ ਇੰਟਰਪ੍ਰਾਈਜ਼ਸ, ਦਿੜਬਾ।
ਪਿੰਡ ਦੇ ਅੰਦਰ ਇੱਕ ਲਾਇਬ੍ਰੇਰੀ ਹੋਣੀ ਚਾਹੀਦੀ ਜਿੱਥੇ ਬੈਠ ਕੇ ਸਾਡੇ ਬੱਚੇ ਅੱਛੀ ਕੁਆਲਿਟੀ ਦੀ ਐਜੂਕੇਸ਼ਨ ਹਾਸਲ ਕਰ ਸਕਣ, ਵਿੱਦਿਆ ਹਾਸਲ ਕਰ ਸਕਣ ਔਰ ਆਪਣਾ ਆਪਣਾ ਜਿਹੜਾ ਜ਼ਿੰਦਗੀ ਦਾ ਮੁਕਾਮ, ਆਪਣਾ ਆਪਣਾ ਟੀਚਾ ਜਿਹੜਾ ਜ਼ਿੰਦਗੀ ਦਾ ਉਹ ਹਾਸਲ ਕਰ ਸਕਣ। ਇਹ ਬਹੁਤ ਵੱਡਾ ਉਪਰਾਲਾ ਗਾ। ਆਲਰੇਡੀ ਜਿਹੜੀ ਆ ਲਾਇਬ੍ਰੇਰੀ ਬਣ ਚੁੱਕੀ ਆ, ਉਹਦੇ ਸਾਹਮਣੇ ਡਿਸਪੈਂਸਰੀ ਬਣੂਗੀ, ਨਾਲ ਹੀ ਪੰਚਾਇਤ ਘਰ। ਇਹ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨ ਨੇ ਇੱਕੋ ਜਗ੍ਹਾ ਤੇ ਇਕੱਠੀਆਂ ਹੋਣਗੀਆਂ ਤਾਂ ਕਿ ਸਾਰੇ ਸ਼ਾਮ ਨੂੰ, ਸਵੇਰੇ ਜਦੋਂ ਵੀ ਇਹਨਾਂ ਕੋਲ ਟਾਈਮ ਹੁੰਦਾ, ਚਾਹੇ ਉਹ ਪੜ੍ਹਨ ਆਉਣ, ਚਾਹੇ ਕੋਈ ਜੇ ਬਿਮਾਰ ਆ ਤਾਂ ਇਲਾਜ ਕਰਾਉਣ ਆਉਣ, ਨਾਲ ਦੀ ਨਾਲ ਜੇ ਕੋਈ ਪੰਚਾਇਤ ਦਾ ਕੰਮ ਆ ਤਾਂ ਪੰਚਾਇਤ ਘਰ 'ਚ ਹੋਵੇ। ਇਹਦੇ ਸਾਹਮਣੇ ਹੀ ਗਰਾਊਂਡ ਆ, ਗਰਾਊਂਡ ਬਣਿਆਗਾ, ਜਿਹੜੇ ਬੱਚੇ ਖੇਡਣਾ ਚਾਹੁੰਦੇ ਨੇ ਉਹ ਉੱਥੇ ਖੇਡਦੇ ਨੇਗੇ। ਸੋ ਸਾਰੀਆਂ ਸਹੂਲਤਾਂ ਬਿਲਕੁਲ ਇੱਕੋ ਜਗ੍ਹਾ ਤੇ ਨੇਗੀਆਂ। ਸੋ ਮੈਂ ਪਿੰਡ ਦੇ ਹੋਣਹਾਰ ਸਰਪੰਚ ਸਾਹਿਬ ਨੂੰ ਮੁਬਾਰਕਬਾਦ ਦੇਣੀ ਚਾਹੂੰਗਾ ਜਿਹੜੇ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ, ਵਿਕਾਸ ਦੇ ਕੰਮ ਨੇ, ਉਹ ਲਗਾਤਾਰ ਕਰ ਰਹੇ ਨੇ।
ਸਰ, ਨੌਜਵਾਨ ਸਰਪੰਚ ਨੇ ਜ਼ਿਆਦਾਤਰ ਪਿੰਡਾਂ ਦੇ ਵਿੱਚ, ਸਰ ਕਿਸ ਲੈਵਲ ਦਾ ਕੰਮ ਨਜ਼ਰ ਆ ਰਿਹਾ ਤੁਸੀਂ ਦੇਖੋ?
ਦੇਖੋ, ਮੈਂ ਸਾਰੇ ਨੌਜਵਾਨ ਸਰਪੰਚਾਂ ਦਾ ਇਸ ਗੱਲੋਂ ਧੰਨਵਾਦੀ ਹਾਂ ਕਿ ਇਹ ਬੜੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਨੇ, ਬੜੀ ਸ਼ਿੱਦਤ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ, ਬੜੀ ਮਜ਼ਬੂਤੀ ਦੇ ਨਾਲ ਜਿਹੜਾ ਇਹ ਗਰਾਊਂਡ ਤੇ ਕੰਮ ਕਰ ਰਹੇ ਨੇਗੇ। ਸੋ ਸਾਰਾ ਜਦੋਂ ਇਮਾਨਦਾਰੀ ਦਾ ਕੰਮ ਹੋਊਗਾ ਤਾਂ ਮੈਂ ਸਮਝਦਾ ਇਹੀ ਬਿਲਡਿੰਗਾਂ ਵੀਹ ਵੀਹ ਸਾਲ, ਤੀਹ ਤੀਹ ਸਾਲ, ਚਾਲੀ ਚਾਲੀ ਸਾਲ ਚੱਲਣਗੀਆਂ ਔਰ ਸੁਸਾਇਟੀ ਨੂੰ ਸਰਵ ਕਰਨਗੀਆਂ। ਇਸੇ ਲਾਇਬ੍ਰੇਰੀ 'ਚ ਬੱਚੇ ਪੜ੍ਹ ਕੇ ਅਫਸਰ ਬਣਨਗੇ, ਇਸੇ ਪੰਚਾਇਤ ਘਰ 'ਚ ਬੈਠ ਕੇ ਅੱਛੇ ਅੱਛੇ ਪਿੰਡ ਦੇ ਪੱਖੀ ਜਿਹੜੇ ਲੋਕਾਂ ਦੇ ਪੱਖੀ ਫੈਸਲੇ ਹੋਣਗੇ। ਜੇਕਰ ਕੋਈ ਬਿਮਾਰ ਆ ਤਾਂ ਸਾਹਮਣੇ ਦਾ ਇਲਾਜ ਹੋਊਗਾ, ਜਿਹੜਾ ਬੱਚਾ ਖੇਡਣਾ ਚਾਹੁੰਦਾ ਤਾਂ ਸਾਹਮਣੇ ਗਰਾਊਂਡ 'ਚ ਖੇਡੂਗਾ। ਸੋ ਮੈਂ ਸਮਝਦਾ ਇੱਥੋਂ ਪਤਾ ਲੱਗਦਾ ਹੈਗਾ ਕਿ ਪਿੰਡ ਜਿਹੜਾ ਉਹ ਵਿਕਾਸ ਦੀਆਂ ਲੀਹਾਂ ਤੇ ਆ, ਪੰਜਾਬ ਜਿਹੜਾ ਵਿਕਾਸ ਦੀਆਂ ਲੀਹਾਂ ਤੇ ਆ। ਮੇਰਾ ਆਪਣਾ ਪਰਿਵਾਰ, ਮੇਰਾ ਆਪਣਾ ਹਲਕਾ ਦਿੜਬਾ ਉਹ ਵਿਕਾਸ ਦੀਆਂ ਲੀਹਾਂ ਤੇ। ਇਹ ਸੜਕ ਜਿਹੜੀ ਆ ਖੇਤਲੇ ਤੋਂ ਲੈ ਕੇ ਕੈਂਪਰ ਤੱਕ ਨਵੀਂ ਸੜਕ ਬਣੀ ਆ, ਉਹਦਾ ਵੀ ਉਦਘਾਟਨ ਕਰ ਲਾਂਗਾ। ਸੋ ਲਗਾਤਾਰ ਮੇਰਾ ਕਹਿਣ ਦਾ ਭਾਵ ਆ, ਚਾਹੇ ਸੜਕਾਂ ਨੇ, ਚਾਹੇ ਹਸਪੀਟਲ ਨੇ, ਚਾਹੇ ਮੁਹੱਲਾ ਕਲੀਨਿਕ ਨੇ, ਚਾਹੇ ਸਕੂਲ ਨੇਗੇ, ਸਾਰੇ ਵਿਕਾਸ ਕਾਰਜ ਲਗਾਤਾਰ ਜਾਰੀ ਨੇਗੇ। ਸਾਡੇ ਕੋਲ ਸਮਾਂ ਘੱਟ ਜਾਂਦਾ ਗਾ ਪਰ ਵਿਕਾਸ ਕਾਰਜ ਚੱਲਦੇ ਰਹਿੰਦੇ ਨੇ। ਅਸੀਂ ਉਦਘਾਟਨ ਕਰਨ ਲਈ ਸਾਡੇ ਕੋਲ ਘੱਟ ਸਮਾਂ ਹੁੰਦਾ, ਪਰ ਸਰਪੰਚ ਸਾਡੇ ਸਾਰੇ ਬੜੀ ਇਮਾਨਦਾਰੀ ਦੇ ਨਾਲ ਜਿਹੜਾ ਸਾਰੇ ਕੰਮਾਂ ਤੇ ਪਹਿਰਾ ਦੇ ਰਹੇ।
ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਨੂੰ ਅਸੀਂ ਜੀ ਆਇਆਂ ਆਖਦੇ ਹਾਂ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਨੂੰ ਪਤਾ ਹੀ ਆ ਕਿ ਮੰਤਰੀ ਸਾਹਿਬ ਨੂੰ ਇੱਕ ਵਿਕਾਸ ਕਾਰਜ ਪੁਰਸ਼ਾਂ ਵਾਸਤੇ ਜਾਣਿਆ ਜਾ ਰਿਹਾ, ਜੋ ਕੰਮ ਬਹੁਤ ਚਿਰ ਦੇ ਅਧੂਰੇ ਪਏ ਦੇ ਆਪਣੇ ਪਿੰਡਾਂ ਦੇ। ਤੁਹਾਨੂੰ ਤੁਸੀਂ ਸਾਰੇ ਸੂਝਵਾਨ ਹੋ, ਸਿਆਣੇ ਹੋ, ਸੜਕਾਂ ਦੀਆਂ ਜਾਂ ਕੱਚੇ ਪਏ ਤੇ ਹਨਾ ਜਾਣ 'ਚ ਬਹੁਤ ਮੁਸ਼ਕਲ ਆਉਂਦੀ ਸੀਗੀ, ਪਰ ਮੰਤਰੀ ਸਾਹਿਬ ਨੇ ਬਹੁਤ ਵੱਡਾ ਦਿਲ ਕਰਿਆ ਹੋਇਆ ਇਸ ਕੰਮ ਵਾਸਤੇ। ਸੜਕਾਂ ਦੇ ਸਾਰੇ ਪਾਸੇ ਜਾਲ ਵਿਛਾਏ ਪਏ ਨੇਗੇ ਤੇ ਆਪਣੇ ਪਿੰਡ ਨੂੰ ਅਸੀਂ ਤਾਂ ਮੰਤਰੀ ਸਾਹਿਬ ਨੂੰ ਇਹ ਕਹਿ ਰਹੇ ਵੀ ਸਾਡਾ ਪਿੰਡ ਜੀ ਤੁਸੀਂ ਗੋਦ ਲੈ ਲਓ, ਤੇ ਸਾਡਾ ਪਿੰਡ ਬਹੁਤ ਘਾਟੇ 'ਚ ਸੀਗਾ। ਹਾਂਜੀ, ਸਾਡੇ ਪਿੰਡ ਨੂੰ ਕਿਰਪਾ ਕਰਕੇ ਗੋਦ ਲੈ ਕੇ ਜਿਹੜੇ ਸਾਡੇ ਪਿੰਡ ਦੇ ਥੋੜੇ ਮੋਟੇ ਕੰਮ ਰਹਿ ਗਏ ਜੀ ਹੋਰ ਆ, ਉਹ ਵੀ ਕਿਰਪਾ ਕਰਕੇ ਜ਼ਰੂਰ ਕਰੋ ਜੀ। ਤੇ ਸਾਡਾ ਪਿੰਡ ਤੁਸੀਂ ਪਹਿਲਾਂ ਦੱਸਿਆ ਵੀ ਲੜਾਈ ਝਗੜੇ ਜਾਂ ਪਾਰਟੀ ਬਾਜੀ ਕਰਕੇ ਬਹੁਤ ਪਿੱਛੇ ਜਾ ਰਿਹਾ ਸੀਗਾ, ਤੇ ਬਸ ਸਾਡੀ ਤਾਂ ਇਹੀ ਬੇਨਤੀ ਆ ਵੀ ਸਾਡੇ ਪਿੰਡ ਦੇ ਬਸ ਸੁਧਾਰ ਕਰਾਓ ਜੀ। ਅਸੀਂ ਇਮਾਨਦਾਰੀ ਨਾਲ ਬਿਲਕੁਲ ਸਾਰੀ ਪੰਚਾਇਤ, ਸਾਰਾ ਨਗਰ ਇਕੱਠਾ ਹੋ ਕੇ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਦਾ ਜੀ। ਬਾਕੀ ਸਾਰੇ ਪੀਡਬਲਯੂਡੀ ਦੇ ਮੁਲਾਜ਼ਮ, ਐਸਬੀ ਦਲਜੀਤ ਸਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਮੇਰੇ ਸਾਹਮਣੇ ਸੁਸ਼ੋਭਿਤ ਸਾਰੇ ਪਿੰਡ ਦੇ ਮੋਹਤਬਰ ਬੰਦੇ, ਨੌਜਵਾਨ ਵੀਰ, ਬਜ਼ੁਰਗ, ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਬਾਈ ਤੋਂ ਲੈ ਕੇ ਲਗਾਤਾਰ ਵਿਕਾਸ ਕਾਰਜ ਜਿਹੜੇ ਨੇਗੇ, ਜੇ ਮੈਂ ਗੱਲ ਕਰਾਂ ਮੇਰੇ ਆਪਣੇ ਪਰਿਵਾਰ ਦੀ, ਮੇਰੇ ਆਪਣੇ ਹਲਕੇ ਦੀ, ਹਲਕਾ ਦਿੜਬਾ ਦੀ, ਤਾਂ ਵਿਕਾਸ ਕਾਰਜ ਜਿਹੜੇ ਨੇ ਲਗਾਤਾਰ ਜਾਰੀ ਨੇਗੇ। ਅੱਜ ਵੀ ਕਾਫੀ ਸਾਰੀਆਂ ਸੜਕਾਂ ਜਿਹੜੀਆਂ ਨੇ, ਜਿਹੜੀਆਂ ਨਵੀਆਂ ਬਣੀਆਂ ਨੇ ਜਾਂ ਜਿਨ੍ਹਾਂ ਦਾ ਕੰਮ ਸਟਾਰਟ ਹੋਇਆ, ਉਹਨਾਂ ਦਾ ਉਦਘਾਟਨ ਕੀਤਾ ਗਿਆ। ਇਸ ਤੋਂ ਪਹਿਲਾਂ ਸਫੀਪੁਰ ਕਲਾਂ 'ਚ ਗਿਆ ਸੀ, ਹੁਣ ਤੁਹਾਡੇ ਕੋਲੇ ਆਇਆ, ਫਿਰ ਅੱਗੇ ਕੈਂਪਰ ਜਾਣਾ। ਕਾਫੀ ਜਗ੍ਹਾ ਦੇ ਉੱਤੇ ਅੱਜ ਦੇ ਪ੍ਰੋਗਰਾਮ ਰੱਖੇ ਗਏ ਨੇਗੇ। ਲਗਭਗ ਜਿਹੜੀ ਤੁਹਾਡੀ ਇਹ ਸੜਕ ਆ, ਖੇਤਰੋਂ ਤੋਂ ਲੈ ਕੇ ਦੀਵਾਨਗੜ੍ਹ ਕੈਂਪਰ ਤੱਕ, ਇਹਦੀ ਲੰਬਾਈ ਆ ਸਵਾ ਤਿੰਨ ਕਿਲੋਮੀਟਰ। ਸਵਾ ਤਿੰਨ ਕਿਲੋਮੀਟਰ ਲੰਬੀ ਜਿਹੜੀ ਸੜਕ ਆ, ਇਹਦੇ ਉੱਤੇ ਇੱਕ ਲੱਖ ਇੱਕ ਕਰੋੜ ਇੱਕ ਲੱਖ ਤੋਂ ਉੱਪਰ ਰੁਪਇਆ ਜਿਹੜਾ ਉਹ ਖਰਚ ਆਇਆਗਾ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਸਹੂਲਤ ਜਿਹੜੀ ਆ ਦੋਨਾਂ ਪਿੰਡਾਂ ਨੂੰ ਮਿਲੀ ਆ, ਆਉਣ ਜਾਣਾ ਆਸਾਨ ਹੋਇਆਗਾ। ਔਰ ਬਹੁਤ ਸਾਰੇ ਖੇਤਾਂ ਦੇ ਵਿੱਚ ਕਾਫੀ ਪ੍ਰੋਬਲਮ ਆਉਂਦੀਆਂ ਸੀ, ਮੈਨੂੰ ਦੱਸਿਆ ਸੀ, ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਹੱਲ ਹੋਈਆਂ ਨੇ। ਇਸ ਤੋਂ ਬਿਨਾਂ ਅੱਜ ਪਹਿਲਾਂ ਡਿਸਪੈਂਸਰੀ ਜਿਹੜੀ ਆ ਉਹਦਾ ਕੰਮ ਦੇਖ ਕੇ ਆਇਆ, ਨਵੀਂ ਡਿਸਪੈਂਸਰੀ ਦਾ ਕੰਮ ਸਟਾਰਟ ਹੋ ਚੁੱਕਿਆ, ਉਹਦੇ ਤੇ ਵੀ ਲਗਭਗ ਪੈਂਤੀ ਲੱਖ ਰੁਪਇਆ ਦਾ ਖਰਚਾ ਡਿਸਪੈਂਸਰੀ ਤੇ ਆਉਣਾਗਾ। ਇਸ ਤੋਂ ਬਿਨਾਂ ਪੰਚਾਇਤ ਘਰ ਤੇਈ ਲੱਖ ਰੁਪਏ ਦੀ ਲਾਗਤ ਦੇ ਨਾਲ ਪੰਚਾਇਤ ਘਰ, ਉਹਦਾ ਵੀ ਬਣਨਾ ਸਟਾਰਟ ਹੋ ਚੁੱਕਿਆ ਹੈਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਹੁਣੇ ਪੁੱਛ ਰਿਹਾ ਸੀ ਸਾਡੇ ਅਧਿਕਾਰੀ ਸਾਹਿਬਾਨ ਨੂੰ, ਪੀਡਬਲਯੂਡੀ ਦੇ ਐਸਈ ਸਾਹਿਬਾਨ ਨੂੰ, ਐਕਸੀਅਨ ਸਾਹਿਬਾਨ ਨੂੰ, ਦੱਸਿਆ ਕਿ ਡੇਢ ਕਰੋੜ ਰੁਪਏ ਦੇ ਨਾਲ ਐਸਟੀਮੇਟ ਲਾ ਕੇ ਪਿੰਡ ਦੀ ਫਿਰਨੀ ਦਾ ਭੇਜਿਆ ਹੋਇਆ ਹੈਗਾ। ਡੇਢ ਕਰੋੜ ਰੁਪਏ ਦਾ ਐਸਟੀਮੇਟ ਲੱਗਿਆ ਹੋਇਆ ਹੈਗਾ, ਉਹਦਾ ਟੈਂਡਰ ਵੀ ਜਿਹੜਾ ਲੱਗ ਚੁੱਕਿਆ ਹੈਗਾ। ਬੜੀ ਜਲਦੀ ਇਹ ਫਿਰਨੀ ਦਾ ਕੰਮ ਵੀ ਸ਼ੁਰੂ ਹੋ ਜਾਊਗਾ ਔਰ ਮੈਂ ਸਮਝਦਾ ਜਿਹੜਾ ਬਹੁਤ ਪੁਰਾਣਾ ਇੱਕ ਨਰਕ ਸੀਗਾ ਉਹ ਵੀ ਨਿਕਲ ਜੂ ਔਰ ਪਿੰਡ ਜਿਹੜਾ ਸਾਫ਼ ਸੁਥਰਾ ਤੇ ਸੋਹਣਾ ਲੱਗਣ ਲੱਗ ਜੂਗਾ।
ਲਾਇਬ੍ਰੇਰੀ ਜਿਹੜੀ ਆ ਉਹ ਤੁਹਾਡੇ ਪਿੰਡ ਚ ਆਲਰੇਡੀ ਬਣ ਚੁੱਕੀ ਆ, ਜਿੱਥੇ ਬੈਠ ਕੇ ਸਾਡੇ ਬੱਚੇ ਬੱਚੀਆਂ ਅੱਛੀ ਤਾਮੀਲ, ਅੱਛੀ ਵਿੱਦਿਆ ਜਿਹੜੀ ਆ ਹਾਸਲ ਕਰ ਸਕਣਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਗਾ ਕਿ ਜਿਹੜੇ ਬੱਚੇ ਆਪਣੇ ਘਰਾਂ 'ਚ ਬੈਠ ਕੇ ਨਹੀਂ ਪੜ੍ਹ ਸਕਦੇ ਜਾਂ ਮਾਹੌਲ ਨਹੀਂ, ਔਰ ਜਾਂ ਜਿਹੜੇ ਬੱਚੇ ਜਿਹੜੇ ਨੇ ਉਹ ਲਾਇਬ੍ਰੇਰੀ 'ਚ ਬੈਠ ਕੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਲਾਇਬ੍ਰੇਰੀ ਦੇ ਅੰਦਰ ਸੁਖਾਵਾਂ ਮਾਹੌਲ ਬਣੇ, ਉੱਥੇ ਏਸੀ ਲੱਗੇ ਹੋਏ ਨੇ, ਸਾਰਾ ਅੱਛਾ ਪ੍ਰਬੰਧ ਆ, ਸਾਫ਼ ਸੁਥਰੀ ਲਾਇਬ੍ਰੇਰੀ ਔਰ ਕਿਤਾਬਾਂ ਜਿਹੜੀਆਂ ਨੇ ਉਹ ਵੀ ਅਵੇਲੇਬਲ ਨੇਗੀਆਂ, ਉਹ ਵੀ ਜਿਹੜੀਆਂ ਉੱਥੇ ਮਿਲ ਸਕਦੀਆਂ ਨੇਗੀਆਂ। ਸੋ ਤਾਂ ਕਿ ਸਾਡੇ ਬੱਚੇ ਬੱਚੀਆਂ ਜਿਹੜੀਆਂ ਉਹ ਅੱਛੀ ਤਾਮੀਲ, ਅੱਛੀ ਵਿੱਦਿਆ ਹਾਸਲ ਕਰਕੇ ਆਪਣਾ ਮੁਕਾਮ, ਆਪਣਾ ਟੀਚਾ ਜਿੱਥੇ ਪਹੁੰਚਣਾ ਚਾਹੁੰਦੇ ਨੇ ਪਹੁੰਚ ਸਕਣ। ਇਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਫੰਡ ਜਿਹੜੇ ਨੇਗੇ ਉਹ ਦਿੰਦੇ ਰਹਿੰਦੇ ਨੇ, ਕਿਉਂਕਿ ਤੁਸੀਂ ਮੈਨੂੰ ਦੋ ਹਜ਼ਾਰ ਸਤਾਰਾਂ ਚ ਜਿਤਾ ਕੇ ਪੰਜਾਬ ਦੀ ਅਸੈਂਬਲੀ 'ਚ ਭੇਜਿਆ, ਫਿਰ ਬਾਈ ਚ ਜਿਤਾ ਕੇ ਭੇਜਿਆ, ਦੋਨੇ ਵਾਰ ਤੁਸੀਂ ਵੱਡਾ ਭਾਰੀ ਬਹੁਮਤ ਦਿੱਤਾ ਔਰ ਮੇਰੀ ਡਿਊਟੀ ਬਣਦੀ ਆ ਕਿ ਮੈਂ ਤੁਹਾਡੇ ਸਾਰੇ ਕੰਮ ਜਿਹੜੇ ਜਨਤਕ ਕੰਮ ਨੇਗੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਂ। ਕੋਈ ਵੀ ਜਨਤਕ ਕੰਮ ਰੁਕਣਾ ਨਹੀਂ ਚਾਹੀਦਾ। ਸੋ ਬਿਲਕੁਲ ਇਹੀ ਕਾਰਨ ਹੈ ਕਿ ਲਗਾਤਾਰ ਹਲਕਾ ਦਿੜਬਾ ਦੀ ਮੈਂ ਗੱਲ ਕਰੂੰਗਾ, ਆਪਣੇ ਹਲਕੇ ਦੀ, ਤਾਂ ਸੜਕਾਂ ਦਾ ਜਾਲ ਜਿਹੜਾ ਉਹ ਚੰਗੀ ਤਰ੍ਹਾਂ ਵਿਛਾਇਆ ਜਾ ਰਿਹਾ ਤਾਂ ਕਿ ਕੋਈ ਵੀ ਪਿੰਡ ਸੜਕ ਤੋਂ ਬਿਨਾਂ ਅਧੂਰਾ ਨਾ ਰਹੇ ਔਰ ਬਲਕਿ ਇੱਕ ਇੱਕ ਪਿੰਡ ਨੂੰ ਚਾਰ ਚਾਰ ਪੰਜ ਪੰਜ ਸੜਕਾਂ ਹੋਣ ਤਾਂ ਕਿ ਸਾਰੇ ਬੰਦੇ ਚਾਹੇ ਖੇਤਾਂ ਨੂੰ ਜਾਣ ਜਾਂ ਮੇਨ ਸੜਕ ਤੇ ਜਾਣ, ਉਹਨਾਂ ਲਈ ਜਿਹੜੀ ਆ ਆਸਾਨੀ ਹੋਵੇ। ਕਿਉਂਕਿ ਹੁਣ ਆਧੁਨਿਕਤਾ ਦਾ ਯੁੱਗ ਆ, ਗੱਡੀਆਂ ਨੇ, ਕਾਰਾਂ ਨੇ, ਮੋਟਰਸਾਈਕਲ ਨੇ, ਹੁਣ ਸਾਈਕਲਾਂ ਦਾ ਜ਼ਮਾਨਾ ਚਲਿਆ ਗਿਆ। ਸੋ ਹੁਣ ਸਾਨੂੰ ਚੰਗੀਆਂ ਸੜਕਾਂ ਦੀ ਲੋੜ ਆ। ਇਸ ਕਰਕੇ ਕੱਲ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੜਕਾਂ ਦਾ ਉਦਘਾਟਨ ਕੀਤਾ ਸੀਗਾ ਔਰ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਲਗਭਗ ਉੱਨੀ ਹਜ਼ਾਰ ਕਿਲੋਮੀਟਰ ਤੋਂ ਵੱਡੀ ਵੱਧ ਸੜਕਾਂ ਜਿਹੜੀਆਂ ਪੰਜਾਬ 'ਚ ਬਣ ਰਹੀਆਂ ਨੇਗੀਆਂ ਔਰ ਪੰਜਾਬ ਨੂੰ ਇੱਕ ਸੁੰਦਰ ਦਿੱਖ ਜਿਹੜੀ ਆ ਉਹ ਦਿੱਤੀ ਜਾ ਸਕ ਜਾ ਰਹੀ ਆ। ਮੈਂ ਧੰਨਵਾਦੀ ਹਾਂ ਸਾਡੇ ਸਰਪੰਚ ਸਾਹਿਬਾਨ ਦਾ, ਸੰਦੀਪ ਜੀ ਦਾ, ਜਿਨ੍ਹਾਂ ਨੇ ਹਾਈਵੇ ਦੇ ਉੱਤੇ ਹਾਈਵੇ ਦੇ ਉੱਤੇ ਬਹੁਤ ਸੋਹਣੇ ਫੁੱਲ ਲਾਏ ਨੇ, ਬਹੁਤ ਸੋਹਣੇ ਬੂਟੇ ਲਾਏ ਨੇ ਔਰ ਆਉਣ ਵਾਲੇ ਸਮੇਂ ਜਦੋਂ ਵੱਡੇ ਹੋ ਗਏ ਬੂਟੇ ਫੁੱਲ ਲੱਗੇ ਤਾਂ ਉੱਥੋਂ ਪਹਿਚਾਣ ਹੋਇਆ ਕਰੂ ਕਿ ਜਿੱਥੇ ਫੁੱਲ ਲੱਗੇ ਹੋਏ ਨੇ ਉੱਥੋਂ ਖੇਤਲਾ ਪਿੰਡ ਦੀ ਸ਼ੁਰੂਆਤ ਹੁੰਦੀ ਹੈ, ਉੱਥੋਂ ਦਿੜਬੇ ਪਿੰਡ ਦੀ ਸ਼ੁਰੂਆਤ, ਦਿੜਬੇ ਹਲਕੇ ਦੀ ਸ਼ੁਰੂਆਤ ਹੁੰਦੀ ਹੈ, ਖੇਤਲੇ ਪਿੰਡ ਦੀ ਸ਼ੁਰੂਆਤ ਹੁੰਦੀ ਹੈ। ਸੋ ਮੈਂ ਸਪੈਸ਼ਲੀ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾਗਾ ਔਰ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਪੂਰੀ ਜਿਹੜੀ ਹਾਈਵੇ ਦੇ ਉੱਤੇ ਦੋਨੋਂ ਸਾਈਡ ਅੱਛੀ ਜਿਹੜੀ ਆ ਉਦੋਂ ਸਾਈਡ ਠੀਕ ਕਰਕੇ ਸੜਕ ਦੇ ਨਾਲ ਨਾਲ ਸਾਰੇ ਫਲਦਾਰ ਤੇ ਫੁੱਲਾਂ ਵਾਲੇ ਬੂਟੇ ਲਾਏ ਜਾਣਗੇ ਤਾਂ ਕਿ ਜਦੋਂ ਆਉਣ ਸਾਰੇ ਲੋਕ ਦੇਖਣ ਕਿ ਹਾਂ ਭਾਈ ਆ ਪਿੰਡ ਖੇਤਲਾ ਗਿਆ ਔਰ ਸੋਹਣਾ ਲੱਗੇ, ਸੁੰਦਰ ਲੱਗੇ। ਕਿਉਂਕਿ ਆਪਾਂ ਜਦੋਂ ਆਪਣਾ ਘਰ ਹਰ ਰੋਜ਼ ਸਾਡੀਆਂ ਮਾਵਾਂ ਭੈਣਾਂ ਸਵੇਰੇ ਉੱਠ ਕੇ ਸਫਾਈ ਕਰਦੀਆਂ ਨੇ, ਜੇਕਰ ਅੱਛੇ ਬੂਟੇ ਸਰਪੰਚ ਸਾਹਿਬ ਨੇ ਲਾਤੇ ਤਾਂ ਉਹ ਚਮਕਣਗੇ, ਉੱਤੇ ਫੁੱਲ ਲੱਗਣਗੇ, ਉਹ ਕਿਤੇ ਨਾ ਕਿਤੇ ਮੈਂ ਸਮਝਦਾ ਸਮਾਜ ਦੇ ਅੰਦਰ ਆਪਣੇ ਸਾਰਿਆਂ ਦੇ ਅੰਦਰ ਇੱਕ ਪੋਜ਼ਿਟਿਵ ਐਨਰਜੀ ਇੱਕ ਪੋਜ਼ਿਟਿਵ ਐਨਰਜੀ ਪੈਦਾ ਹੁੰਦੀ ਆ ਔਰ ਇੱਕ ਅੱਛਾ ਸੁਖਾਵਾਂ ਜਿਹੜਾ ਮਾਹੌਲ ਬਣਦਾ ਗਾ। ਕਿਉਂਕਿ ਤੁਸੀਂ ਇੱਕ ਸਾਬਕਾ ਮਿਲਟਰੀ ਮੈਨ ਨੂੰ, ਜਿਨ੍ਹਾਂ ਨੇ ਦੇਸ਼ ਦੇ ਅੰਦਰ ਬਹੁਤ ਅੱਛੀ ਸੇਵਾ ਕੀਤੀ ਆ ਦੇਸ਼ ਦੀ ਮਿਲਟਰੀ ਦੇ ਅੰਦਰ, ਉਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਔਰ ਉਸੇ ਤਰੀਕੇ ਇਹ ਮੈਂ ਦੇਖਿਆ ਗਿਆ ਇਹਨਾਂ ਦਾ ਕੰਮ ਕਰਨ ਦਾ ਸਟਾਈਲ ਬੜੀ ਇਮਾਨਦਾਰੀ ਦੇ ਨਾਲ, ਬੜੀ ਕਮਿਟਮੈਂਟ ਦੇ ਨਾਲ, ਇਹ ਬੜੀ ਪਾਰਦਰਸ਼ਤਾ ਦੇ ਨਾਲ ਜਿਹੜਾ ਇਹ ਪਿੰਡ ਦੇ ਸਾਰੇ ਕੰਮ ਕਰ ਰਹੇ ਨੇ। ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਇਸ ਨਵੀਂ ਸੜਕ ਬਣਨ ਦੀਆਂ ਮੁਬਾਰਕਬਾਦ ਦਿੰਦਾਗਾ, ਉੱਥੇ ਨਾਲ ਹੀ ਲਾਇਬ੍ਰੇਰੀ ਦੀਆਂ, ਡਿਸਪੈਂਸਰੀ ਦੀਆਂ, ਪੰਚਾਇਤ ਘਰ ਦੀਆਂ, ਇਹ ਸਾਰੀਆਂ ਤੁਹਾਨੂੰ ਮੁਬਾਰਕਬਾਦ। ਬਹੁਤ ਲੰਬੇ ਅਰਸੇ ਤੋਂ ਕੰਮ 'ਚ ਖੜੋਤ ਆਈ ਪਈ ਸੀ, ਦੋ ਤਿੰਨ ਪਲਾਨ ਹੋ ਗਿਆ, ਤੁਸੀਂ ਕਾਫੀ ਸਾਰੇ ਲੋਕਾਂ ਨੂੰ ਚੁਣਿਆ, ਪਰ ਲੇਕਿਨ ਕਿਤੇ ਕੰਮ ਨਹੀਂ ਹੋ ਸਕੇ, ਕਿਸੇ ਨਾ ਕਿਸੇ ਕਾਰਨ ਲੜਾਈ ਝਗੜੇ 'ਚ ਮਾਹੌਲ ਬਣਦਾ ਰਿਹਾ, ਪਰ ਲੇਕਿਨ ਕਾਫੀ ਲੰਬੇ ਅਰਸੇ ਬਾਅਦ ਮੈਂ ਸਮਝਦਾ ਪਿੰਡ ਖੇਤਲੇ ਦੇ ਕੰਮ ਸ਼ੁਰੂ ਹੋਏ ਨੇ। ਸੋ ਇਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੁਸੀਂ ਮੈਨੂੰ ਬੁਲਾਇਆ, ਮਾਨ ਸਨਮਾਨ ਬਖਸ਼ਿਆ, ਤੁਹਾਡੀ ਸਾਰੀ ਸੰਗਤ ਦਾ, ਪਿੰਡ ਨਿਵਾਸੀਆਂ ਦਾ, ਸਾਰੀਆਂ ਮੇਰੀਆਂ ਮਾਵਾਂ ਭੈਣਾਂ ਦਾ, ਬਜ਼ੁਰਗਾਂ ਦਾ, ਨੌਜਵਾਨ ਬੱਚਿਆਂ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।